ਮਨੁੱਖੀ ਰਿਸ਼ਤਿਆਂ ਦੇ ਵਿੱਚ ਪਤੀ ਪਤਨੀ 'ਚ ਜਦੋਂ ਕਦੇ ਝਗੜਾ ਹੋ ਜਾਂਦਾ ਆ, ਕੁਦਰਤੀ ਗੱਲ ਹੈ ਕਿ ਮਨੁੱਖੀ ਰਿਸ਼ਤਿਆਂ 'ਚ ਝਗੜਾ ਹੋਣਾ ਸੁਭਾਵਿਕ ਆ। ਤੇ ਜ਼ਿਆਦਾਤਰ ਜਦੋਂ ਕੋਈ ਝਗੜਾ ਹੋ ਜਾਵੇ, ਜੇ ਪਤੀ ਜਾਂ ਪਤਨੀ ਇੱਕ ਦੂਜੇ ਨਾਲ ਬਹੁਤਾ ਲੜ ਪੈਣ, ਬੋਲ ਪੈਣ, ਤਾਂ ਅਕਸਰ ਕੀ ਹੁੰਦਾ ਕਿ ਜਿਹੜਾ ਪਤੀ ਉਹ ਚੁੱਪ ਕਰ ਜਾਂਦਾ ਤੇ ਕਈ ਵਾਰ ਆਪਣੀ ਪਤਨੀ ਨੂੰ ਕਹੂਗਾ, ਛੱਡ ਖਹਿੜਾ, ਚੱਲ ਜੋ ਗੱਲ ਹੋ ਗਈ ਉਹਨੂੰ ਮਿੱਟੀ ਪਾ, ਚੱਲ ਮਾਫੀ ਕਰ, ਇਹਨੂੰ ਖਤਮ ਕਰ। ਆਖਰਕਾਰ ਕਿਉਂ? ਤੁਸੀਂ ਨੋਟ ਕੀਤਾ ਹੋਵੇਗਾ, ਜਿਹੜਾ ਪਤੀ ਹੈਗਾ ਆ, ਉਹਦਾ ਇਹ ਸੁਭਾਅ ਹੁੰਦਾ ਕਿ ਉਹ ਚਾਹੁੰਦਾ ਆ ਕਿ ਮੇਰਾ ਜਿਹੜਾ ਪਰਿਵਾਰ ਆ ਨਾ, ਉਹ ਹਮੇਸ਼ਾ ਵਸਦਾ ਰਵੇ, ਖੁਸ਼ ਰਵੇ, ਚੜ੍ਹਦੀ ਕਲਾ 'ਚ ਰਵੇ, ਠੀਕ ਠਾਕ ਰਵੇ। ਤੇ ਪਤਨੀ ਵੀ ਹਮੇਸ਼ਾ ਆਪਣੇ ਪਤੀ ਦਾ ਪੱਖ ਪੂਰਦੀ ਆ, ਉਹਦੇ ਨਾਲ ਸਹੀ ਵਿਚਰਨ ਦੀ ਕੋਸ਼ਿਸ਼ ਕਰਦੀ ਆ, ਬਹੁਤ ਸਾਰੀਆਂ ਚੰਗੀਆਂ ਪਤਨੀਆਂ। ਲੇਕਿਨ ਜ਼ਿਆਦਾਤਰ ਜੇ ਇਹਨੂੰ ਸੱਚਾਈ ਨੂੰ ਵੇਖਿਆ ਜਾਵੇ ਤੇ ਅਕਸਰ ਕਈ ਵਾਰ ਔਰਤਾਂ ਕਹਿਣਗੀਆਂ, ਮੈਂ ਚੱਲੀ ਪੇਕੇ, ਮੈਂ ਛੱਡ ਕੇ ਚੱਲੀ ਸਭ ਕੁਛ, ਆਪੇ ਸਾਂਭ ਲਿਓ ਘਰ, ਆਪੇ ਸਾਂਭੋ ਬੱਚੇ, ਮੇਰੇ ਕੋਲ ਨਹੀਂ ਜੇ ਆਹ ਪੰਗੇ ਹੁੰਦੇ। ਉਦੋਂ ਫਿਰ ਪਤੀ ਕਹੂਗਾ, ਛੱਡ ਖਹਿੜਾ, ਤੂੰ ਲੜ ਨਾ, ਚੱਲ ਮੈਥੋਂ ਗਲਤੀ ਹੋ ਗਈ, ਮਾਫ ਕਰ ਦੇ, ਚੱਲ ਛੱਡ ਦੇ ਇਹਨੂੰ। ਇਹ ਪਤੀ ਤੇ ਪਤਨੀ ਦੀ ਅੰਦਰ ਦੀ ਗੱਲਬਾਤ ਹੋ ਸਕਦੀ ਆ। ਲੇਕਿਨ ਪਤੀ ਇੰਜ ਕਿਉਂ ਹਾਰ ਮੰਨਦਾ? ਕਿਉਂਕਿ ਪਤੀ ਸਾਰਾ ਦਿਨ ਬਾਹਰ ਕੰਮ ਕਰਦਾ ਹੈ, ਚਾਹੇ ਉਹਦਾ ਕੋਈ ਆਪਣਾ ਬਿਜ਼ਨਸ ਹੋਵੇ, ਸ਼ਾਪ ਹੋਵੇ, ਜਾਂ ਉਹ ਜੌਬ ਤੇ ਹੋਵੇ, ਜਾਂ ਕੋਈ ਵੀ ਹੋਰ ਕੰਮ ਹੋਵੇ, ਉਹ ਸਾਰੀ ਦਿਹਾੜੀ ਬਹੁਤ ਸਾਰੇ ਲੋਕਾਂ ਦੇ ਨਾਲ ਉਲਝਦਾ ਆ। ਬਹੁਤ ਸਾਰੇ ਲੋਕ ਉਹਨੂੰ ਉਲਝਾ ਕੇ ਰੱਖਦੇ ਨੇ, ਜਿਨ੍ਹਾਂ ਨਾਲ ਉਹਦੀ ਕਦੀ ਕਦੀ ਤੂੰ ਤੂੰ ਮੈਂ ਮੈਂ ਵੀ ਹੁੰਦੀ ਆ ਤੇ ਬੜੇ ਉੱਚੇ ਨੀਵੇਂ ਸਮਾਂ ਉਹਨੇ ਵੇਖਿਆ ਹੁੰਦਾ। ਤਾਂ ਉਹ ਇਹ ਸੋਚਦਾ ਕਿ ਮੈਂ ਸਾਰਾ ਦਿਨ ਬਾਹਰ ਇੰਨੇ ਝਮੇਲਿਆਂ 'ਚ ਰਹਿੰਦਾ ਤੇ ਜੇ ਘਰ ਆ ਕੇ ਵੀ ਇਹ ਝਮੇਲੇ ਹੋਣ ਤਾਂ ਫਿਰ ਉਹਨੂੰ ਦੁੱਖ ਵੀ ਹੁੰਦਾ ਬਹੁਤ ਕਿ ਮੇਰਾ ਪਰਿਵਾਰ ਜਿਹੜਾ ਵਾ ਇੰਜ ਨਾ ਕਰੇ। ਮੈਂ ਸਮਝਦਾ ਕਿ ਜਿਹੜੀਆਂ ਚੰਗੀਆਂ ਪਤਨੀਆਂ ਹੁੰਦੀਆਂ, ਉਹ ਹਮੇਸ਼ਾ ਇਸ ਗੱਲ ਦਾ ਖਿਆਲ ਰੱਖਦੀਆਂ ਨੇ, ਜਿਨ੍ਹਾਂ ਦੇ ਪਤੀ ਬਾਹਰ ਫੀਲਡ 'ਚ ਕੰਮ ਕਰਦੇ ਨੇ, ਚਾਹੇ ਉਹ ਕੋਈ ਜੌਬ ਤੇ ਹੋਣ, ਬਿਜ਼ਨਸ ਤੇ ਹੋਣ, ਕਿਤੇ ਹੋਣ, ਉਹਨਾਂ ਦੀ ਇਹੋ ਕੋਸ਼ਿਸ਼ ਹੁੰਦੀ ਆ ਕਿ ਮੈਂ ਆਪਣੇ ਪਤੀ ਨੂੰ ਕੋਈ ਦੁਖਾਂਤ ਨਾ ਦੇਵਾਂ, ਆਪਣੇ ਪਤੀ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਨਾ ਕਰਾਂ, ਕਿਉਂਕਿ ਕਮਾਈਆਂ ਕਰਨੀਆਂ ਬਹੁਤ ਔਖੀਆਂ ਹੁੰਦੀਆਂ ਨੇ। ਜੇ ਪਤਨੀ ਵੀ ਬਾਹਰ ਕੰਮ ਕਰਦੀ, ਪਤੀ ਵੀ ਕਰਦਾ, ਤਾਂ ਫਿਰ ਹੋਰ ਵੀ ਔਖਾ ਹੋ ਜਾਂਦਾ ਤੇ ਦੋਵਾਂ ਨੂੰ ਫਿਰ ਹੋਰ ਵੀ ਕੋਆਪਰੇਸ਼ਨ ਕਰਨੀ ਪੈਂਦੀ ਆ, ਤਾਂ ਕਿ ਉਹਨਾਂ 'ਚ ਕੋਈ ਝਗੜਾ ਨਾ ਹੋਵੇ। ਪਰ ਮੇਰਾ ਕਹਿਣ ਦਾ ਭਾਵ ਜੇ ਇਹ ਸੀ ਕਿ ਆਦਮੀ ਜਿਹੜਾ ਨਾ, ਉਹਦਾ ਸੁਭਾਅ ਵੀ ਬਹੁਤ ਨਰਮ ਹੁੰਦਾ। ਹਾਂ, ਕੋਈ 19-21 ਹੋ ਸਕਦਾ ਜਿਹੜਾ ਬੜਾ ਅੜੀਅਲ ਹੋਵੇ ਜਾਂ ਜਿਹਨੂੰ ਇੰਨੀ ਸੋਝੀ ਨਾ ਹੋਵੇ ਕਿ ਮੈਂ ਆਪਣਾ ਪਰਿਵਾਰ ਨਾ ਖੇਰੂੰ ਖੇਰੂੰ ਕਰ ਲਾਂ, ਕਿਉਂਕਿ ਜਦੋਂ ਇੱਕ ਵਾਰੀ ਪਰਿਵਾਰ ਖੇਰੂੰ ਖੇਰੂੰ ਹੋ ਜਾਂਦਾ ਨਾ, ਉਹ ਦੁਬਾਰਾ ਜੋੜਨਾ ਬਹੁਤ ਔਖਾ ਹੁੰਦਾ। ਜਿਵੇਂ ਤੁਹਾਡੇ ਵਰਗੇ ਸੱਜਣ ਹਮੇਸ਼ਾ ਇਹ ਕਹਿ ਦਿੰਦੇ ਨੇ, ਜੇ ਸੀਸਾ ਡਿੱਗ ਪਏ, ਟੁੱਟ ਜਾਵੇ ਨਾ, ਉਹ 'ਚ ਤਰੇੜ ਆ ਜੇ, ਜਿੰਨੀਆਂ ਮਰਜ਼ੀ ਟੇਪਾਂ ਲਾ ਲਈਏ, ਫਿਰ ਉਹਦੀ ਉਹ ਗੱਲ ਨਹੀਂ ਬਣਦੀ, ਉਹ 'ਚ ਚਿਹਰੇ ਦੋ ਦੋ ਨਜ਼ਰ ਆਉਂਦੇ ਨੇ। ਕਹਿਣ ਤੋਂ ਭਾਵ ਕਿ ਸ਼ੰਕਾ ਦੀ ਗੁੰਜਾਇਸ਼ ਬਹੁਤ ਜ਼ਿਆਦਾ ਵੱਧ ਜਾਂਦੀ ਆ। ਇਸ ਕਰਕੇ ਰਿਸ਼ਤਿਆਂ ਨੂੰ ਕਦੀ ਟੁੱਟਣ ਨਾ ਦੇਵੋ। ਜੇ ਪਤਨੀ ਗੁੱਸੇ 'ਚ ਹੋ ਜੇ ਤੇ ਪਤੀ ਨੂੰ ਉਹ ਕੋਲ ਸੌਰੀ ਫੀਲ ਕਰ ਲੈਣੀ ਚਾਹੀਦੀ। ਜੇ ਕਿਤੇ ਪਤੀ ਨਾਰਾਜ਼ ਹੋ ਜੇ ਤੇ ਪਤਨੀ ਨੂੰ ਵੀ ਉਹਦੇ ਕੋਲ ਸੌਰੀ ਫੀਲ ਕਰ ਲੈਣੀ ਚਾਹੀਦੀ ਆ। ਇੰਜ ਰਿਸ਼ਤਿਆਂ ਦੇ ਵਿੱਚ ਮਿਠਾਸ ਬਣੀ ਰਹਿੰਦੀ, ਪਿਆਰ ਬਣਿਆ ਰਹਿੰਦਾ ਤੇ ਜ਼ਿੰਦਗੀ ਜਿਊਣ ਦਾ ਮਜ਼ਾ ਬਣਿਆ ਰਹਿੰਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।